ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਝੋਨੇ ਦੇ ਵਿੱਚ ਹੁਣ ਉੱਲੀ ਰੋਗ ਦਾ ਜਿਹੜਾ ਹਮਲਾ ਸ਼ੁਰੂ ਹੋ ਗਿਆ ਏ ਤੇ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ ਏ, ਕਿਹੜੇ ਕਿਹੜੇ ਝੋਨਿਆਂ ਦੇ ਵਿੱਚ ਜਿਹੜਾ ਉੱਲੀ ਰੋਗ ਦੀਆਂ ਨਿਸ਼ਾਨੀਆਂ ਦੇਖੀਆਂ ਗਈਆਂ ਨੇ ਤੇ ਕਿਵੇਂ ਆਪਾਂ ਨੂੰ ਪਤਾ ਲੱਗੂਗਾ ਤੇ ਕਿਵੇਂ ਆਪਾਂ ਇਸ ਬਿਮਾਰੀ ਨੂੰ ਆਪਾਂ ਕੰਟਰੋਲ ਕਰ ਸਕਦੇ ਹੈ, ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਜਾਂ ਫਿਰ ਆਪਾਂ ਨੂੰ ਕੋਈ ਪ੍ਰੋਡਕਟ ਪਾਉਣਾ ਚਾਹੀਦਾ ਏ ਜਾਂ ਫਿਰ ਆਪਾਂ ਬਿਲਕੁਲ ਇੱਕ ਰੁਪਏ ਦਾ ਆਪਣਾ ਖਰਚਾ ਨਹੀਂ ਕਿਸਾਨ ਭਰਾਵੋ, ਆਪਾਂ ਫ੍ਰੀ ਦੇ ਵਿੱਚ ਆਪਾਂ ਕਿਵੇਂ ਉੱਲੀ ਰੋਗ ਤੋਂ ਬਚਾਅ ਕਰ ਸਕਦੇ ਹਾਂ, ਇਸ ਵੀਡੀਓ ਦੇ ਵਿੱਚ ਆਪਾਂ ਦ ਦੱਸਾਂਗੇ। ਕਿਸਾਨ ਭਰਾਵੋ, ਤੁਸੀਂ ਸਹੀ ਸੁਣਿਆ, ਆਪਾਂ ਫ੍ਰੀ ਦੇ ਵਿੱਚ ਵੀ ਆਪਾਂ ਨੂੰ ਕੋਈ ਸਪਰੇਅ ਦੀ ਜ਼ਰੂਰਤ ਨਹੀਂ ਕਿਸੇ ਵੀ ਤਰੀਕੇ ਦੀ, ਆਪਾਂ ਫ੍ਰੀ ਦੇ ਵਿੱਚ ਵੀ ਜਿਹੜਾ ਉੱਲੀ ਰੋਗ ਦਾ ਹਮਲਾ ਸ਼ੁਰੂ ਹੋਇਆ ਹੈ ਜਾਂ ਫਿਰ ਹੋਣ ਵਾਲਾ, ਆਪਾਂ ਉਸ ਤੋਂ ਬਚਾਅ ਕਰ ਸਕਦੇ ਹਾਂ। ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਪਹਿਲਾਂ ਤਾਂ ਮੈਂ ਕਿਸਾਨ ਭਰਾਵੋ ਤੁਹਾਨੂੰ ਦੱਸ ਦਵਾਂ ਵੀ ਜਿਹੜੇ ਹੁਣ ਝੋਨੇ ਪੰਜਾਹ ਸੱਠ ਦਿਨਾਂ ਦੇ ਵੀ ਹੋ ਗਏ ਨੇ, ਪੰਜਾਹ ਤੋਂ ਪਚਵੰਜਾ ਦਿਨ ਦੇ ਝੋਨੇ ਹੋ ਗਏ ਹੈ, ਸੱਠ ਦਿਨ ਦੇ ਝੋਨੇ ਹੋ ਗਏ ਆ, ਉਹਨਾਂ ਦੇ ਵਿੱਚ ਕਿਸਾਨ ਭਰਾਵੋ ਜਿਹੜੀ ਉੱਲੀ ਰੋਗ ਦੀ ਜਿਹੜੀ ਨਾਮ ਦੀ ਬਿਮਾਰੀ ਹੈ ਸ਼ੀਥ ਬਲਾਈਟ, ਸਾਰੇ ਬਹੁਤ ਜ਼ਿਮੀਂਦਾਰ ਭਰਾਵਾਂ ਨੂੰ ਇਸ ਬਿਮਾਰੀ ਦੇ ਬਾਰੇ ਪਤਾ ਹੀ ਹੋਣਾ। ਇਹ ਬਿਮਾਰੀ ਦਾ ਕਿਸਾਨ ਭਰਾਵੋ ਖੇਤਾਂ ਦੇ ਵਿੱਚ ਜਿਹੜਾ ਹਮਲਾ ਸ਼ੁਰੂ ਹੋ ਗਿਆ। ਹਮਲਾ ਹੋਇਆ ਕਿਉਂ ਹੈ? ਕਿਉਂਕਿ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਹੀ ਹੈ ਵੀ ਇਸ ਵਾਰ ਜਿਹੜਾ ਕਿਸਾਨ ਭਰਾਵੋ ਮੌਸਮ ਹੈ, ਧੁੱਪ ਘੱਟ ਪਈ ਹੈ ਅਤੇ ਮੌਸਮ ਹੁੰਮਸ ਭਰਿਆ ਰਹਿੰਦਾ ਏ, ਧੁੱਪ ਸੂਰਜ ਨਿਕਲ ਨਹੀਂ ਰਿਹਾ ਅਤੇ ਖੇਤਾਂ ਦੇ ਵਿੱਚ ਇੱਕ ਜ਼ਿਮੀਂਦਾਰ ਭਰਾ ਹੁਣ ਗਲਤੀ ਕੀ ਕਰ ਰਹੇ ਹੈ, ਪਾਣੀ ਭਰ ਕੇ ਰੱਖ ਰਹੀ ਹੈ ਅਤੇ ਹਰ ਟਾਈਮ ਆਪਣੀ ਝੋਨੇ ਦੇ ਵਿੱਚ ਪਾਣੀ ਖੜ੍ਹਾ ਰਹਿੰਦਾ ਏ, ਜਿਹਦੇ ਨਾਲ ਧੁੱਪ ਵੀ ਨਹੀਂ ਲੱਗਦੀ ਆਪਣੀ ਝੋਨੇ ਨੂੰ ਅਤੇ ਇਹ ਬਿਮਾਰੀਆਂ ਦਾ ਇਸ ਕਰਕੇ ਜਿਹੜਾ ਹਮਲਾ ਦਿਖਾਈ ਦੇ ਰਿਹਾ ਹੈ। ਸ਼ੀਥ ਬਲਾਈਟ ਕਿਸਾਨ ਭਰਾਵੋ ਸਾਰਿਆਂ ਨੂੰ ਪਤਾ ਹੀ ਵੀ ਇਹੋ ਜਿਹੀ ਬਿਮਾਰੀ ਹੈ, ਇਹ ਮੁੱਢ ਤੋਂ ਥੱਲੇ ਝੋਨੇ ਦੇ ਮੁੱਢ ਤੋਂ ਸ਼ੁਰੂ ਹੋ ਸ਼ੁਰੂ ਹੋ ਕੇ ਉੱਪਰ ਨੂੰ ਕਿਸਾਨ ਭਰਾਵੋ ਜਾਂਦੀ ਹੈ ਅਤੇ ਜੇ ਤਾਂ ਆਪਾਂ ਇਹਨੂੰ ਸ਼ੁਰੂ ਦੇ ਵਿੱਚ ਹੀ ਕੰਟਰੋਲ ਆਪਾਂ ਕਰ ਲਈਏ ਤਾਂ ਆਪਣਾ ਬਹੁਤ ਹੱਦ ਤੱਕ ਕਿਸਾਨ ਭਰਾਵੋ ਬਚਾਅ ਰਹਿ ਜਾਂਦਾ ਹੈ। ਅਤੇ ਜੇ ਆਪਾਂ ਇਹਨੂੰ ਨਾ ਕੰਟਰੋਲ ਕੀਤਾ ਕਿਸਾਨ ਭਰਾਵੋ, ਬਾਅਦ ਦੇ ਵਿੱਚ ਕੋਈ ਜੇ ਆਪਾਂ ਕੰਟਰੋਲ ਕੋਈ ਵੀ ਸਪਰੇਅ ਕਰੂਗੇ ਵੀ ਤਾਂ ਆਪਣਾ ਕਿਸਾਨ ਭਰਾਵੋ ਫਾਇਦਾ ਨਹੀਂ ਹੋਣਾ, ਕਿਉਂਕਿ ਇਹ ਬਿਮਾਰੀ ਬਹੁਤ ਜ਼ਿਆਦਾ ਝਾੜ ਦੇ ਉੱਪਰ ਅਸਰ ਪਾਉਂਦੀ ਹੈ। ਇਸ ਕਰਕੇ ਕਿਸਾਨ ਭਰਾਵੋ ਤੁਸੀਂ ਹੁਣ ਕਰਨਾ ਕੀ, ਤੁਸੀਂ ਆਪਣੇ ਪਹਿਲਾਂ ਤਾਂ ਹੁਣ ਜਿਹੜੇ ਕਿਸਾਨ ਭਰਾ ਝੋਨੇ ਦੇ ਵਿੱਚ ਪਾਣੀ ਖੜ੍ਹਾ ਕੇ ਰੱਖਦੇ ਆ, ਕਿਸਾਨ ਭਰਾਵੋ ਤੁਸੀਂ ਪਾਣੀ ਹੁਣ ਬਿਲਕੁਲ ਸੁਕਾ ਦਿਓ। ਪਾਣੀ ਝੋਨੇ ਨੂੰ ਸੁਕਾ ਸੁਕਾ ਕੇ ਲਾਓ, ਬਿਲਕੁਲ ਖੜ੍ਹਾ ਨਹੀਂ ਰਹਿਣਾ ਚਾਹੀਦਾ। ਜੇ ਤੁਹਾਡੇ ਝੋਨੇ ਦੇ ਵਿੱਚ ਬਿਮਾਰੀ ਹਜੇ ਹੈਗੀ ਨਹੀਂ ਹੈ, ਫਿਰ ਕਿਸਾਨ ਭਰਾਵੋ ਤੁਸੀਂ ਬਹੁਤ ਹੱਦ ਤੱਕ ਜਿਹੜਾ ਬਿਨਾਂ ਸਪਰੇਅ ਤੋਂ ਬਚਾਅ ਕਰ ਸਕਦੇ ਹੋ। ਹੁਣ ਜਿਨ੍ਹਾਂ ਕਿਸਾਨ ਭਰਾਵਾਂ ਦੇ ਖੇਤ ਦੇ ਵਿੱਚ ਕਿਸਾਨ ਭਰਾਵੋ ਤੁਸੀਂ ਜ਼ਰੂਰ ਗੌਰ ਕਰਿਓ, ਇਹਦੀ ਆਪਾਂ ਪਹਿਚਾਣ ਕਿਵੇਂ ਕਰਨੀ ਹੈ। ਤੁਸੀਂ ਇਹ ਬੂਟਾ ਦੇਖ ਰਹੇ ਹੋ, ਤੁਸੀਂ ਆ ਮੁੱਢ ਤੋਂ ਦੇਖਣਾ ਹੈ, ਤੁਹਾਨੂੰ ਧੱਬੇ ਦਿਖਾਈ ਦੇਣਗੇ। ਆਪਣੀ ਤੁਸੀਂ ਫੋਟੋ ਦੇ ਵਿੱਚ ਵੀ ਵੀਡੀਓ ਦੀ ਦੇਖਿਆ ਹੋਊਗਾ। ਆਹ ਜੇ ਜੇ ਤੁਹਾਨੂੰ ਕਿਸਾਨ ਭਰਾਵੋ ਮੁੱਢ ਦੇ ਵਿੱਚ ਧੱਬੇ ਦਿਖਾਈ ਦਿੰਦੇ ਆ ਕਿਸਾਨ ਭਰਾਵੋ, ਤੁਸੀਂ ਸਮਝ ਜਾਓ ਵੀ ਇਹ ਸੀਥ ਬਲਾਈਟ ਦੀਆਂ ਨਿਸ਼ਾਨੀਆਂ ਨੇ। ਇਸ ਕਰਕੇ ਹੁਣ ਕਿਸਾਨ ਭਰਾਵੋ ਹੋਰ ਸਪਰੇਹਾਂ ਵੱਲ ਧਿਆਨ ਘੱਟ ਦਿਓ, ਪਦਾਨ ਵੱਲ ਧਿਆਨ ਘੱਟ ਦਿਓ ਅਤੇ ਇਹ ਚੀਜ਼ ਦੀ ਗੌਰ ਜ਼ਰੂਰ ਕਰੋ। ਜੇ ਤੁਹਾਨੂੰ ਖੇਤ ਦੇ ਵਿੱਚ ਇਹਦੀਆਂ ਨਿਸ਼ਾਨੀਆਂ ਦਿਖਾਈ ਦਿੰਦੀਆਂ ਨੇ, ਤੁਸੀਂ ਕਿਸਾਨ ਭਰਾਵੋ ਇੱਕ ਤਾਂ ਪਾਣੀ ਬਿਲਕੁਲ ਸੁਕਾ ਦਿਓ। ਜੇ ਤੁਹਾਡੇ ਬਿਮਾਰੀ ਥੋੜ੍ਹੀ ਹੈ ਫਿਰ ਥੋ ਕਿਸਾਨ ਭਰਾਵੋ ਕੰਟਰੋਲ ਹੋ ਸਕਦੀ ਹੈ। ਜੇ ਤੁਹਾਨੂੰ ਲੱਗ ਰਿਹਾ ਵੀ ਸਾਰੇ ਖੇਤ ਦੇ ਵਿੱਚ ਜਿਹੜੀ ਬਿਮਾਰੀ ਫੈਲੀ ਹੋਈ ਹੈ, ਫਿਰ ਕਿਸਾਨ ਭਰਾਵੋ ਤੁਸੀਂ ਫ ਕੀ ਕਰਨਾ ਹੈ, ਤੁਸੀਂ ਫੰਗੀਸਾਈਡ ਦੀ ਸਪਰੇਅ ਕਰਨੀ ਹੈ। ਜਿਵੇਂ ਟੈਬੂਕੋਨਾਜ਼ੋਲ ਹੋ ਗਿਆ ਕਿਸਾਨ ਭਰਾਵੋ, ਤੁਸੀਂ ਸਸਤਾ ਫੰਗੀਸਾਈਡ ਵੀ ਕਰ ਸਕਦੇ ਹੋ, ਮਹਿੰਗਾ ਵੀ। ਮਹਿੰਗਾ ਜਿਵੇਂ ਐਮੀ ਸਟਾਰ ਹੋ ਗਿਆ, ਨੈਟਿਵ ਹੋ ਗਿਆ, ਇੱਕ ਸਟੂਡੀਓ ਆਉਂਦਾ ਕਿਸਾਨ ਭਰਾਵੋ, ਇਹ ਘੱਟ ਰੇਟ ਵਾਲਾ, ਇਹ ਬਹੁਤ ਚੰਗਾ ਫੰਗੀਸਾਈਡ ਹੈ। ਇਹਦੀ ਤੁਸੀਂ ਸਪਰੇਅ ਕਰ ਸਕਦੇ ਹੋ ਝੋਨੇ ਦੇ ਵਿੱਚ ਅਤੇ ਜਿਹੜਾ ਬਿਮਾਰੀ ਤੁਹਾਡੀ ਅੱਗੇ ਨਹੀਂ ਫੈਲੂਗੀ ਅਤੇ ਕੰਟਰੋਲ ਹੋ ਜੂਗੀ। ਕਿਉਂਕਿ ਜੇ ਬਿਮਾਰੀ ਅੱਗੇ ਫੈਲ ਗਈ ਆਪਣੇ ਸਾਰੇ ਝੋਨੇ ਦੇ ਵਿੱਚ ਤਾਂ ਬਹੁਤ ਨੁਕਸਾਨ ਕਰੂਗੀ ਅਤੇ ਫਿਰ ਬਾਅਦ ਦੇ ਵਿੱਚ ਕੋਈ ਸਪਰੇਅ ਕੰਮ ਵੀ ਨਹੀਂ ਕਰਦੀ। ਇਸ ਕਰਕੇ ਆਪਾਂ ਹੁਣ ਗੌਰ ਰੱਖਣੀ, ਆਪਾਂ ਪਹਿਲਾਂ ਹੀ ਬਿਮਾਰੀ ਨੂੰ ਕੰਟਰੋਲ ਕਰਨਾ ਹੈ ਅਤੇ ਪਾਣੀ ਜ਼ਰੂਰ ਸੁਕਾਓ। ਮੈਂ ਵਾਰ-ਵਾਰ ਤੁਹਾਨੂੰ ਕਹੀ ਜਾਂਦਾ ਵੀ ਪਾਣੀ ਖੜ੍ਹਾ ਝੋਨੇ ਦੇ ਵਿੱਚ ਨਾ ਰੱਖੋ। ਅਤੇ ਦੂਜੀ ਗੱਲ ਕਿਸਾਨ ਭਰਾਵੋ, ਤੁਸੀਂ ਮੈਂ ਵਿੱਚ ਜ਼ਿਮੀਂਦਾਰ ਭਰਾ ਦੇਖਿਆ ਕਿਸਾਨ ਭਰਾਵੋ, ਧੱਬੇ ਆਪਾਂ ਆਏਂ ਨਹੀਂ ਦੇਖਣੇ, ਤੁਸੀਂ ਖੇਤ ਦੇ ਵਿੱਚ ਦੇਖਣੀ ਹੈ। ਕਿਉਂਕਿ ਕਿਸਾਨ ਭਰਾ ਜਿਵੇਂ ਆ ਤੁਸੀਂ ਵੱਟ ਦੇ ਲਾਗਾ 'ਤੇ ਦੇਖ ਰਹੇ ਹੋ, ਧੱਬੇ ਦੇਖੀ ਜਾਂਦੇ ਹੈ। ਜਿਹੜੇ ਵੱਟ ਦੇ ਲਾਗ 'ਤੇ ਕਿਸਾਨ ਭਰਾਵੋ ਕਈ ਵਾਰ ਆਪਾਂ ਰਾਉਂਡ ਅਪ ਸਪਰੇਅ ਵੱਟਾਂ ਪਰ ਕਰਦੇ ਆ, ਆਪਾਂ ਕੱਖ ਵਾਲੀ ਸਪਰੇਅ, ਉਹਦੇ ਨਾਲ ਵੀ ਜਿਹੜੇ ਧੱਬੇ ਪੈ ਜਾਂਦੇ ਆ। ਇਸ ਕਰਕੇ ਆਪਾਂ ਵੱਟਾਂ ਦੇ ਲਾਗ ਲਾਗ ਆਪਾਂ ਬੂਟੇ ਨਹੀਂ ਦੇਖਣੇ, ਤੁਸੀਂ ਖੇਤ ਦੇ ਵਿੱਚ ਵੜ ਕੇ ਤੁਸੀਂ ਜੜ੍ਹ ਦੇ ਵਿੱਚ ਤੁਸੀਂ ਦੇਖਣਾ ਹੈ ਵੀ ਕਿਵੇਂ ਕਿਸ ਤਰੀਕੇ ਦੇ ਆਪਣੇ ਧੱਬੇ ਬਣ ਰਹੇ ਆ ਜਾਂ ਫਿਰ ਨਹੀਂ। ਅਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।